ਸਾਡੇ ਗਵਾਂਢ ਹੀ ਰਹਿੰਦਾ ਹੈ ਤੇ ਕੁਝ ਦਿਨ ਪਹਿਲੇ ਇਹਦੇ ਕੋਲ ਨਜਾਇਜ਼ ਬਾਈਪਨ ਸੀ ਤੇ ਉਹ ਲੁੱਟ ਖਵਾ ਕਰਦਾ ਸੀ ਤੇ ਨਜਾਇਜ਼ ਕਿਸੇ ਦੇ ਨਾਲ ਵੀ ਕਰ ਦਿੰਦਾ ਸੀ ਠੀਕ ਹੈ ਜੀ ਤੇ ਇਹ ਅਸੀਂ ਪੰਜਾਬ ਪੁਲਿਸ ਨੇ ਸੂਚਨਾ ਦਿੱਤੇ ਸੀ ਕਿ ਇਨਾਂ ਕੋਲ ਨਜਾਇਜ਼ ਅਸਲੇ ਨੇ ਬਾਈਪਨ ਨੇ ਤੇ ਇਨਾਂ ਨੂੰ ਕਾਬੂ ਕਰੋ ਕਿਉਂਕਿ ਇਹ ਨਜਾਇਜ਼ ਕਿਸੇ ਨੂੰ ਵੀ ਕਰ ਸਕਦੇ ਸਰਾਤ ਇਹ ਕਿ ਬਹੁਤ ਹੀ ਜ਼ਿਆਦਾ ਮਤਲਬ ਇਹ ਖੁਰਦੰਗ ਮਚੰਦ ਰਹੀ ਆ ਇਹਨਾਂ ਨੇ ਨਜਾਇਜ਼ ਲੜੇ ਹਮਾਰੇ ਸਾਥ ਹਮਾਰੇ ਤੇ ਸੜਕ 'ਸੇ ਇਸਨੇ ਮੌਕਾ ਘੇਰਾ ਚੁੱਕਾ ਰਾਤ ਦਾ ਟਾਈਮ हमको मारे सबको पहले भी हमारे घर में आके हमारे बहन को मारे पहले भी हमारे भाई को ਨਜਾਇਜ਼ ਫਸਾਇਆ ਹੈ ਬੰਦੂਕ ਕੇਸ ਮੇ ਨਜਾਇਜ਼ ਫਸਾਇਆ ਹੈ ਸਰ ਜੀ ਸੰધુ ਨਾਮ ਦਾ ਮੁੰਡਾ ਜੀ ਠੀਕ ਹੈ ਜੀ ਇਥੇ ਸਾਡੇ ਗਵਾਂਢੀ ਰਹਿੰਦਾ ਹੈ ਤੇ ਕੁਝ ਦਿਨ ਪਹਿਲੇ ਇਹਦੇ ਕੋਲ ਨਜਾਇਜ਼ ਵੈਪਨ ਸੀ ਤੇ ਉਹ ਲੁੱਟ ਖਵਾ ਕਰਦਾ ਸੀ ਤੇ ਨਜਾਇਜ਼ ਕਿਸੇ ਦੇ ਨਾਲ ਵੀ ਕਰ ਦਿੰਦਾ ਸੀ ਠੀਕ ਹੈ ਜੀ ਤੇ ਇਹ ਅਸੀਂ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਇਹਨਾਂ ਕੋਲ ਨਜਾਇਜ਼ ਅਸਲੇ ਨੇ ਵਾਈਪਨ ਨੇ ਤੇ ਇਹਨਾਂ ਨੂੰ ਕਾਬੂ ਕਰੋ ਕਿਉਂਕਿ ਇਹ ਨਜਾਇਜ਼ ਕਿਸੇ ਨੂੰ ਵੀ ਕਰ ਸਕਦੇ ਸਰਾਪ ਇਹ ਕਿ ਬਹੁਤ ਹੀ ਜ਼ਿਆਦਾ ਮਤਲਬ ਇਹ ਖੁਰਦੰਗ ਮਚਾਉਂਦੇ ਆ ਠੀਕ ਹੈ ਜੀ ਤੇ ਇਸੇ ਕਰੋਂ ਅਸੀਂ ਸੂਚਨਾ ਦਿੱਤਾ ਅਸੀਂ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਨੇ ਫੜ ਕੇ ਤੇ ਇਹਨਾਂ ਦੇ ਪਰਚਾ ਵੀ ਦਿੱਤਾ ਸੀ ਤੇ ਕੁਝ ਸਮਾਂ 2-2.5 ਮਹੀਨੇ ਦੇ ਬਾਅਦ ਇਹਨਾਂ ਦੇ ਜਵਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੇ ਗੱਲ ਤੋਂ ਰਿੰਜਸ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਆ ਅਸੀਂ ਜੇਲ ਵਿਖਾਏ ਆ ਤੇ ਅਸੀਂ ਦੁਬਾਰਾ ਫਿਰ ਜੇਲ ਜਾਵਾਂਗੇ ਤੈਨੂੰ ਮਾਰ ਕੇ ਜਾਵਾਂਗੇ ਠੀਕ ਹੈ ਜੀ ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤਾਂ ਹਮਲਾ ਕੀਤਾ ਆ ਆ ਸਾਰੇ ਜਿੰਨੇ ਵੀ ਕੰਦ ਚ ਏ ਟੂ ਉੱਤੇ ਰੋੜੇ ਆ ਸਾਰੇ ਕੁਛੇ ਸਾਡੇ ਕੈਮਰੇ ਚ ਰਿਕਾਰਡਿੰਗ ਆ ਜੀ ਤੇ ਸਾਡੇ ਘਰ ਚੜ ਕੇ ਇਹਨਾਂ ਨੇ ਹਮਲਾ ਕੀਤਾ ਆ ਸਾਡੇ ਭਰਾ ਨੂੰ ਛੱਟ ਲਾਇਆ ਇੱਕ ਛੋਟੇ ਭਰਾ ਨੂੰ ਥੱਟ ਲਾਇਆ ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ ਦਾਤਰ ਮਾਰਿਆ ਸੀ ਇਹਨਾਂ ਨੇ ਤੇ ਸਾਨੂੰ ਸਾਡੇ ਘਰ ਜਨਾਨੀਆਂ ਨੇ ਇੱਕ ਦੇ ਡਿਲੀਵਰੀ ਕਿਸਮ ਵਾਲੀ ਆ ਦੂਜੇ ਦੀ ਜਿਹੜੀ ਵੱਡੀ ਅਪਰਸਨਲ ਕੁੜੀ ਆ ਇਹ ਅੰਦਰ ਤੱਕ ਵੜਨ ਚਲੇ ਹੀ ਜੇ ਅਸੀਂ ਨਾਮ ਵਾਲਾ ਮੋਟਾ ਦਰਵਾਜ਼ਾ ਬੰਦ ਕਰੀਏ ਤੇ ਸਾਡੇ ਕੋਲ ਤੇ ਫਿਰ ਤੇ ਕੋਈ ਗੁੰਜਾਸ ਨਹੀਂ ਇਹਨਾਂ ਨੇ ਮਾਰ ਦੇਣਾ ਸੀ ਸਾਡੇ ਬੱਚਿਆਂ ਨੂੰ ਜਿਸ ਤਰ੍ਹਾਂ ਅੰਨੇ ਵਾਂਗੂ ਕਥਰ ਚਲਾ ਰਹੇ ਸੀ ਰਾਤੀ ਤੇ ਅਸੀਂ ਪੰਜਾਬ ਪੁਲਿਸ ਨੂੰ ਰਾਤੀ ਫੋਨ ਕੀਤਾ ਸੀ ਥਾਣੇ ਵਿੱਚ ਤੇ ਫਿਰ ਮੌਕੇ ਤੇ ਆਈ ਪੰਜਾਬ ਪੁਲਿਸ ਤੇ ਉਹਨਾਂ ਨੇ ਦੱਪਕੇ ਦੱਪਕੇ ਮਾਰ ਕੇ ਗਿਆ ਹੈ ਉਹਨਾਂ ਨੂੰ ਤੇ ਹੱਲੇ ਫਿਰ ਜਿਹੜੇ ਆ ਇਹ ਰਿੰਜਸ ਰੱਖਦੇ ਪਏ ਆ ਖੁੰਦਕ ਕੰਦੇ ਪਏ ਕਿ ਤੁਸੀਂ ਜਿੱਧਰ ਬਾਹਰ ਵੀ ਲਵੋਗੇ ਤੁਹਾਨੂੰ ਮਾਰ ਦੇਣਾ ਜੀ ਠੀਕ ਆ ਬਸ ਇਦਾਂ ਦੇ ਧਮਕਾ ਦੇ ਰਿਹਾ ਤੇ ਰਾਤੀ ਸਰੀਆਮ ਇਟ ਰੂੜੇ ਚਲਾਏ ਆ ਤੇ ਸਾਡੇ ਜਾਨ ਦਾ ਖਤਰਾ ਵਾ ਸਾਨੂੰ ਇਨਸਾਫ ਦਿੱਤਾ ਜਾਵੇ ਕਿੰਨੇ ਜਣੇ ਇਹ ਲੋਕ ਕੀ ਕੀ ਨਾਮ ਉਹਨਾਂ ਦਾ ਏ ਜੀ ਇੱਕ ਮੁੰਡਾ ਹੈਗਾ ਸੰਭੂ ਉਹਦਾ ਭਰਾ ਵਾ ਵੱਡਾ ਨਿਰੰਜਨ ਉਹ ਚਿੱਟਾ ਲਾਉਂਦਾ ਜੀ ਠੀਕ ਹੈ ਜੀ ਟਿੱਕਾ ਵੀ ਲੰਗਾਏ ਤੇ ਚੋਰੀਆਂ ਵੀ ਕਰਦਾ ਹੈ ਤੇ ਉਹਦੀ ਮਾਵ ਤੇ ਇੱਕ ਉਹਦੀ ਵੱਡੀ ਭਾਬੀ ਆ ਉਹਦੀ ਦੋ ਭੈਣ ਨੇ ਸਾਰੇ ਮਿਲ ਕੇ ਇੱਟ ਰੋੜੇ ਚਲਾਏ ਆ ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਇੱਟ ਰੋੜੇ ਦੇ ਪੂਰਾ ਢੇਰ ਲਾਏ ਆ ਤੇ ਦੋ ਤਿੰਨ ਜਣੇ ਲਿਆ ਕੇ ਫਰਾਂਦੇ ਸੀ ਤੇ ਦੋ ਤਿੰਨ ਜਣੇ ਚਲਾਉਂਦੇ ਸੀ ਜੀ ਥਾਣੇ ਕੰਪਲੇਨ ਅਸੀਂ ਰਾਤੀ ਦਿੱਤੇ ਆ ਕੀ ਮੰਗ ਕੀ ਕਰਦੇ ਮੰਗ ਸੀ ਇਹੋ ਹੀ ਕਰਦੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ

इसने मौका का फहरा चुका है रात का टाइम हमको मारे सबको पहले भी हमारे घर में आके हमारे बहन को मारे पहले भी हमारे भाई को नजायज फसाया है बंदूक केस में बजायज फसाया है इनके पास खुद ही हमारे भाई को फसा रहे हर एक टाइम लड़ने के लिए आगे आते हैं देखे घर में कोई है ही नहीं हमला कर हमारे हमको बाल खिंच खिंच के मारे दोनों बहन को घर में मेरे ईटा मारे मेरे छोटे छोटे बच्चे थे बच्चे को ईटा चलाए नहर के उस पार फेंक दे गरील के लागे में जो उसका नाम था जिससे आप लगे। उसके एक का नाम रजनीश ने उसने ईटा मारे मेरे भाई का सिर चार भाई थे गणेश रजनीश छोटी और मनीष और उसके भाई आए हुए है वो भी मारे है जो, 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 जो चोट उस चारो भाई ने पकड़ के मारे रजनीशंभू को, को लगी है मेरी गंगा को लगी है वो दाखिल है अस्पताल में मांग यही करते सकते सब कार्रवाई करे उससे ਉਹ 25 26 ਦੇ ਦਰਮਿਆਨ ਦਰਮਿਆਨੀ ਰਾਤ ਚ ਸ਼ੰਭੂ ਤੇ ਮਨੀਸ਼ ਨਾਂ ਦੇ ਦੋ ਧੜੇ ਉਹਨਾਂ ਦੇ ਆਪਸ ਚ ਜੀਵ ਕਲੋਨੀ ਚ ਲੜਾਈ ਹੋਈ ਹੈ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ ਇਹਨਾਂ ਦੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਆਆਂ ਔਰ ਇੱਕ ਸਿਵਲ ਹਸਪਤਾਲ ਇੱਥੇ ਦਾਖਲ ਆ ਇੱਕ ਸਿਵਲ ਹਸਪਤਾਲ ਗਰਦਾਸਪੁਰ ਦਾਖਲਿਆ ਦੋਨਾਂ ਦਾ ਜੋ ਵੀ ਕਾਰਵਾਈ ਅਜੇ ਤੱਕ ਸਾਨੂੰ ਕੋਈ ਐਮਐਲਆਰ ਰੀਸੀਵ ਨਹੀਂ ਹੋਈ ਐਮਐਲਆਰ ਜ਼ਾਉਣ ਗਿਆ ਉਹਦੇ ਮੁਤਾਬਕ ਆਪਾਂ ਜਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ لیکن پھر بھی ਇਹਨਾਂ ਦੋਨਾਂ ਪਾਰਟੀਆਂ ਨੂੰ اے ایس ائی ਭਲਵਿੰਦਰ ਸਿੰਘ ਜਿਹੜਾ ਇਹ ਉਹ ਡੀਲ ਕਰ ਰਹੇ ਨੇ ਔਰ ਕੀ ਉਹ ਦਾ ਛਿਟਾ ਕੱਢਦੇ ਨੇ ਕੀ ਦਾ ਕਸੂਰ ਆ ਕੀ ਦਾ ਨਹੀਂ ਕਸੂਰ ਇਹ ਕੱਲ ਨੂੰ ਦੋਨਾਂ ਪਾਰਟੀਆਂ ਦੀ ਦਰਿਆਵਤ ਦਰਾਂ ਨਹੀਂ ਸੰਪਤਾ ਲੱਗੂਗਾ ਬਾਕੀ ਜਿਹੜਾ ਦੋਸ਼ੀ ਪਾਰਟੀ ਜੋ ਵੀ ਹੋਊਗੀ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ